ਲੀੜਾ ਕੱਪੜਾ ਤੇ ਨਾ ਮੈਂ ਹੁਣ ਐਦਾਂ ਜੋੜ ਕੇ ਰੱਖਤਾ ਵਾ ਵੀ ਐਨ ਅੰਦਰ ਸਾਰਾ ਟਿੱਚ ਵਿੱਚ ਕਰਤਾ ਵਾ, ਤੇ ਜੇ ਮੰਮੀ ਨੇ ਹੁਣ ਗਾਹ ਪਾਇਆ ਨਾ ਲੀੜੇ ਕੱਪੜੇ ਦਾ ਤੇ ਮੇਥੋਂ ਬੁਰਾ ਕੋਈ ਨਹੀਂ ਆ। ਐਵੇਂ ਉਹ ਗੱਲ ਖਲਾਰਾ ਜਿਹਾ ਪਾ ਛੱਡਦੀ ਆ, ਬੁਰਾ ਲੱਗਦਾ ਵਾ। ਜੇ ਹੁਣ ਘਰ ਮਾੜਾ ਵਾ ਤੇ ਸਫਾਈ ਤੇ ਆਪ ਹੀ ਕਰਨੀ ਆ ਨਾ, ਪਰ ਨਾ ਇਹਨੂੰ ਬੰਦਾ ਕੀ ਆਖੇ, ਸਿਆਣੀ ਬਿਆਣੀ ਹੈਗੀ ਆ, ਜੇ ਆਖੋ ਤੇ ਆਖਣਾ ਮੈਨੂੰ ਨੋਕਾ ਟੋਕੀ ਕਰਦੀ ਆ। ਹੁਣ ਵੇ ਕਿੰਨੇ ਸੋਹਣੇ ਲੀੜੇ ਲੱਗਣ ਡਏ ਰੱਖੇ, ਐਨ ਘਰ ਸੋਹਣਾ ਲੱਗਣ ਡਿਆ ਵਾ, ਪਰ ਨਾ ਇਹਨੇ ਫੇਰ ਖਲਾਰਾ ਹੀ ਪਾਉਣਾ, ਜਿੱਥੇ ਜੀ ਕਰਦਾ ਉੱਥੇ ਲਾ ਕੇ ਸੁੱਟ ਜਾਂਦੀ ਆ।
ਚੱਲ ਇੰਨਾ ਸ਼ੁਕਰ ਵਾ ਵੀ ਅੱਜ ਮਾਸਾ ਧੁੱਪ ਵੀ ਲੱਗੀ ਆ ਤੇ ਥੋੜਾ ਜਿਹਾ ਸਰੀਰ ਪਿਘਲਿਆ। ਚਲੋ ਦਵਾਈ ਤੇ ਲੈ ਕੇ ਘਰ ਆ ਗਈ ਆ ਤੇ ਡਾਕਟਰ ਨੇ ਤੇ ਮੈਨੂੰ ਕੁਝ ਨਹੀਂ ਦੱਸਿਆ, ਹੈਗੀ ਤੇ ਮੈਂ ਚੰਗੀ ਭਲੀ ਆ, ਹੋਇਆ ਤੇ ਮੈਨੂੰ ਕੁਝ ਨਹੀਂ ਆ। ਹੁਣ ਏਦਾਂ ਕਰਨਾ ਵਾ ਵੀ ਕੋਈ ਨਾ ਕੋਈ ਸਕੀਮ ਘੜਨੀ ਪੈਣੀ ਆ। ਜਿਹੜੀ ਸਕੀਮ ਮੈਨੂੰ ਗੁਆਂਢਣ ਨੇ ਦੱਸੀ ਆ ਨਾ, ਏਦਾਂ ਕਰਦੀ ਆ, ਉਹ ਵਰਤਦੀ ਆ ਜਾ ਕੇ ਪੰਮੋ ਦੇ ਨਾਲ, ਤੇ ਫੇਰ ਪੰਮੋ ਨੇ ਰੋਕ ਆਉਣਾ ਵਾ, ਉਦਾਂ ਤਾਂ ਨਹੀਂ ਇਹਨੇ ਮੇਰੇ ਕਾਬੂ ਆਉਣਾ। ਹਾਏ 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 ਰੱਬਾ ਵੇ, ਹਾਏ ਨੀ ਪੰਮੋ, ਨੀ ਕਿੱਥੇ ਆ? ਹਾਏ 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 ਨੀ ਕੁੜੀਏ, ਮੈਂ ਤੈਨੂੰ ਕਦੋਂ ਦੀ ਆਵਾਜ਼ਾਂ ਮਾਰਨ ਡਈ, ਤੂੰ ਕਿੱਥੇ ਵੜੀ ਆ?
ਆ ਗਏ ਮੰਮੀ ਦਵਾਈ ਲੈ ਕੇ?
ਆ ਨੀ ਆ ਗਈ ਆ।
ਵੜਨਾ ਕਿੱਥੇ ਆ, ਰਸੋਈ ਚੋਂ ਆਈ ਆ, ਉੱਥੇ ਡਈ ਸੀ ਕੁਛ, ਮੈਂ ਕਿਹਾ ਰਿੰਨ ਪਕਾ ਲੈਨੀ ਆ, ਕੰਮ ਧੰਦਾ ਘਰ ਦਾ ਤਾਂ ਡਈ ਕਰਨ।
ਪੰਮ,
ਪਾਣੀ ਪੀਣਾ ਲਿਆਵਾਂ ਘੁੱਟ?
ਨਹੀਂ ਪਾਣੀ ਨੀ ਪੁੱਤ ਮੈਂ ਪੀਣਾ, ਪਰ ਮੇਰਾ ਬਹੁਤ ਮੰਦਾ ਹਾਲ ਹੀ ਆ।
ਹੂੰ ਮੰਦਾ ਹਾਲ ਕੀ ਦੱਸਿਆ ਡਾਕਟਰ ਨੇ? ਦਵਾਈ ਤੇ ਤੁਸੀਂ ਲੈਣ ਗਏ ਸੀਗੇ।
ਨੀ ਆਵੇ ਦਵਾਈਆਂ ਤੇ ਦਿੱਤੀਆਂ ਵਾ, ਦਵਾਈਆਂ ਤੇ ਆਵੇ ਦਿੱਤੀਆਂ ਵਾ, ਆਵੇ, ਪਤਾ ਨੀ ਕਿੰਨੇ ਕੁ ਪੰਡ ਬੰਨ ਕੇ ਗੋਲੀਆਂ ਦੀ ਦੇਤੀ ਆਵੇ। ਹਾਏ, ਟੈਸਟ ਨੀ, ਐਕਸਰੇ ਕੀਤੇ ਆ,
ਕੋਈ ਟੈਸਟ ਵੀ ਕੀਤਾ ਵਾ? ਕੀ ਆਇਆ ਐਕਸਰਿਆਂ 'ਚ?
ਪੱਥਰੀ ਆ ਗਈ ਆ।
ਪੱਥਰੀ ਆ ਗਈ ਆ?
ਹਾਏ ਨੀ ਮੈਂ ਤੇ ਆਪ ਕਿਤੇ ਟੈਨਸ਼ਨ ਨਾਲ ਮਰਦੀ ਜਾਣ ਡਈ ਆ ਵੀ ਮੇਰਾ ਕੀ ਬਣੂਆ। ਉੱਤੋਂ ਡਾਕਟਰ ਕਹਿੰਦੇ ਤੇਰਾ ਆਪਰੇਸ਼ਨ ਹੋਣਾ ਵਾ। ਮੈਨੂੰ ਤੇ ਪੰਮਾ ਆਪਰੇਸ਼ਨ ਕੋ ਬੜਾ ਡਰ ਲੱਗਦਾ ਈ ਓ।
ਪ੍ਰਸ਼ਨ ਹੋਣਾ ਵਾ? ਪਿੱਤੇ 'ਚ ਆ ਗਈ ਆ?
ਹਾਂ ਨਹੀਂ, ਆਪਰੇਸ਼ਨ ਕਰਾਉਂਦੇ ਕਰਾਉਂਦੇ ਤੇ ਲੋਕੀ ਮਰ ਜਾਂਦੇ ਆ, ਜੇ ਮੈਂ ਮਰ ਗਈ ਤੇ ਤੇਰਾ ਕੌਣ ਵਾ ਇੱਥੇ?
ਹਾਏ ਮੰਮੀ, ਏਦਾਂ ਕਿਉਂ ਆਨੀ ਆ? ਤੈਨੂੰ ਨਾ ਕੁੱਖ ਵੀ ਹੋਵੇ, ਤੇਰੇ ਨਾਲ ਹੀ ਤਾਂ ਮੈਂ ਵਾਂ।
ਨਹੀਂ ਉਹ ਤੇ ਪੰਮਾ ਮੈਨੂੰ ਵੀ ਪਤਾ ਵਾ ਵੀ ਮੇਰੇ ਨਾਲ ਹੀ ਤੂੰ ਆ, ਪਰ ਤੈਨੂੰ ਪਤਾ ਵਾ, ਜਿਹੜਾ ਉਹਨਾਂ ਆਪਰੇਸ਼ਨ ਦੱਸਤਾ ਵਾ, ਉਹ ਵੀ ਪੰਡਾਂ ਨਾਲ ਰੁਪਈਏ ਲੱਗਣੇ ਆ ਤੇ ਮੈਂ ਕਿੱਥੋਂ ਲਾ ਲੈਣੇ ਆ? ਮੈਨੂੰ ਤੇ ਹੁਣ ਆਪਣਾ ਐਂਡ ਹੀ ਨਜ਼ਰ ਆਉਣ ਡਿਆ ਈ ਆ।
ਨਹੀਂ ਨਹੀਂ ਮੰਮੀ, ਏਦਾਂ ਕਿਉਂ ਤੁਸੀਂ ਸੋਚਣ ਡਏ ਹੋ? ਐਂਡ ਕਿਉਂ ਨਜ਼ਰ ਆਉਣ ਡਿਆ ਵਾ? ਅਸੀਂ ਕੋਈ ਨਾ ਕੋਈ ਹੀਲਾ ਵਸੀਲਾ ਕਰਕੇ ਨਾ ਤੇ ਪੈਸੇ ਲਾਵਾਂਗੇ। ਜਿਹੜੇ ਘਰ- ਘਰਾਂ 'ਚ ਕੰਮ ਕਰਦੇ ਰਹੇ ਆ ਜਾਂ ਕਰਦੀ ਆ, ਉਹਨਾਂ ਕੋਲੋਂ ਪੁੱਛ ਲੈਂਦੇ ਆ ਥੋੜੇ ਬਾਲੇ।
ਕਹਿੰਦੇ ਆ ਅਸੀਂ ਉਹਨਾਂ ਦੇ ਘਰੋਂ ਪੈਸੇ ਫੜ ਲੈਂਦੇ ਆ ਜਿਨ੍ਹਾਂ ਦੇ ਘਰ ਮੈਂ ਕੰਮ ਕਰਦੀ ਆ। ਤੇ ਮੈਂ ਕਿਉਂ ਹੁਣ ਉਹਨਾਂ ਕੋਲ ਪੈਸੇ ਫੜਾਂ? ਮੈਂ ਤਾਂ ਸੱਤਾਂ ਕਿੱਲਿਆਂ ਦੀ ਮਾਲਕ ਵਾਂ। ਚੰਗੇ ਭਲੇ ਹੁਣ ਮੇਰੇ ਕੋਲ ਸੱਤ ਕਿੱਲੇ ਹੱਥ ਆਏ ਆ, ਮੈਂ ਕਿਉਂ ਗਾੜੀ ਲੋਕਾਂ ਦੇ ਹੱਥ ਡਾਉਂਦੀ ਫਿਰਾਂ? ਤੇ ਨਾਲੇ ਮੈਂ ਜਿਨ੍ਹਾਂ ਨਾਲ ਗੱਲ ਕਰਕੇ ਆਈ ਆ ਨਾ, ਉਹ ਆਂਦੇ ਪੈਲੀ ਤੇ ਅਸੀਂ ਲੈਣੀ, ਉਹ ਤੇਰੀ ਸਸਤੀ ਤੇ ਚੱਲ ਕੋਈ ਨੀ, ਆਂਦੇ ਕਰੀ ਗੂਠਾ ਲਾ, ਕਬਜ਼ਾ ਕਰਨਾ ਸਾਡਾ ਕੰਮ ਆ। ਮੈਂ ਤੇ ਆਪਣੀ ਸਕੀਮ ਤੇ ਆ, ਤੈਨੂੰ ਕੌਣ ਜਾਣਦਾ ਹੁਣ? ਨੀ ਤੈਨੂੰ ਕੀ ਪਤਾ ਲੱਗਣ ਡਿਆ ਵਾ? ਜਿਨ੍ਹਾਂ ਨੇ ਅਗਲਾ ਵੱਡੇ ਵੱਡੇ ਕੋਰਸ ਕੀਤੇ ਆ ਨਾ ਲੱਖਾਂ ਰੁਪਈਏ ਲਾ ਕੇ, ਉਹਨਾਂ ਨੂੰ ਇਹਨਾਂ ਰਿਪੋਰਟਾਂ ਦਾ ਪਤਾ ਹੁੰਦਾ ਵਾ। ਐਵੇਂ ਗੰਦੇ ਮੰਦੇ ਹੱਥ ਲਾਈ ਜਾਨੀ ਆ। ਬਾਦੇ ਵਿੱਚ ਇਹ ਨਾ ਹੋਵੇ ਵੀ ਮੁੜ ਕੇ ਉਹਨਾਂ ਨੂੰ ਕੁਛ ਲੱਭੇ ਨਾ, ਵਿੱਚ ਉਹਨਾਂ ਨਾ ਘੱਟਾ ਮਿੱਟੀ ਕੋ ਲਾ ਲਿਆਈ ਆ।
ਪਾ ਦਿੰਨੀ ਮੰਮੀ ਵਿੱਚ, ਮੈਂ ਤਾਂ ਉਦਾਂ ਹੀ ਵੇਖਣ ਡਈ ਸੀ ਕਿ ਭਲਾ ਦੇਖਦਾ ਕੁਛ ਕਿ ਨਹੀਂ ਦੇਖਦਾ।
ਦਿਖਣਾ ਤੈਨੂੰ ਇਹਦੇ ਤੋਂ ਕੀ ਆ? ਇਹਦੇ ਉੱਤੇ ਲਿਖਿਆ ਹੁੰਦਾ ਵਾ ਵੀ ਕਿੰਨੇ ਐਮ ਦੀ ਆ ਪਥਰੀ, ਤੈਨੂੰ ਕੀ ਪਤਾ ਲੱਗਣਾ ਇਹ ਚ ਕੀ ਆ?
ਮੰਮੀ, ਪਰ ਪੱਥਰੀ ਪਿੱਤੇ 'ਚ ਹੋਵੇ ਤੇ ਐਕਸਰੇ ਰਾਹ ਥੋੜੀ ਪਤਾ ਲੱਗਦਾ, ਉਹ ਤੇ ਸਕੈਨਿੰਗ ਕਰਾਉਣੀ ਪੈਂਦੀ ਆ।
ਨਹੀਂ ਕਿਉਂ ਨਹੀਂ, ਐਕਸਰੇ ਵੀ ਹੁਣ ਵਧੀਆ ਚੱਲੇ ਆ। ਆ ਪੰਜ ਸੌ ਦਾ ਐਕਸਰਾ ਹੋਇਆ ਵਾ, ਉਹਦੇ ਚ ਪਤਾ ਲੱਗਾ ਵਾ, ਮਾੜੇ ਮੋਟੇ ਚ ਨਹੀਂ ਲੱਗਦਾ। ਨਹੀਂ ਪੈਸੇ ਮੇਰੇ ਕੋਲ ਕਿੱਥੋਂ ਆਏ ਆ? ਮੈਂ ਤਾਂ ਜਾਂਦੀ ਜਾਂਦੀ ਨਾ ਗਵਾਂਢਣ ਕੋਲ ਰੁਪਈਆ ਹਜ਼ਾਰ ਖੜਿਆ ਸੀ ਵੀ ਚੱਲ ਮੇਰਾ ਐਕਸਰਾ ਹੋ ਜੇ ਤੇ ਥੋੜੀ ਬਹੁਤੀ ਦਵਾਈ ਦਾਰੂ ਆ ਜੇ। ਨਹੀਂ ਮੈਨੂੰ ਤੇ ਹੁਣ ਸੱਚੀ ਪੁੱਛੇ ਨਾ ਤੇ ਆਪਣਾ ਅੰਤ ਹੀ ਲੱਗਣ ਡਿਆ ਵਾ। ਮੈਨੂੰ ਤੇ ਹੁਣ ਗਾੜੀ ਕੁਝ ਨਹੀਂ ਨਜ਼ਰ ਆਉਂਦਾ। ਇੱਕ ਮੈਂ ਤੈਨੂੰ ਬੜਾ ਵੱਢਿਆ ਸੀ, ਨੀ ਉਹਦੇ ਨਾਲ ਵਿਆਹ ਕਰਾ ਲਾ, ਬਾਹਰ ਵਾਲਾ ਮੁੰਡਾ ਸੀ, ਉਹਨੇ ਸਾਡੀ ਵੀ ਮਦਦ ਨਾਲ ਕਰ ਦੇਣੀ ਸੀ, ਪਰ ਤੂੰ ਕੋਹਰਾ ਜਵਾਬ ਦਿੱਤਾ ਮੈਨੂੰ। ਮੇਰੇ ਤੇ ਤੂੰ ਮੰਨਦੀ ਨਹੀਂ ਆ। ਮੇਰਾ ਤੇ ਘੜੀ ਦਾ ਨਹੀਂ ਪਤਾ, ਪਿੱਤੇ ਦੀ ਪਥਰੀ ਜਾਂਦੇ ਫਟ ਵੀ ਜਾਂਦੀ ਹੁੰਦੀ ਆ।
ਹਾਏ ਮੰਮੀ, ਏਦਾਂ ਨਾ ਕਹਿ। ਜਿਹੜੀ ਤੂੰ ਵਿਆਹ ਦੀ ਗੱਲ ਕਰਦੀ ਆ ਨਾ, ਉਹ ਤੇ ਨਹੀਂ ਉਹ ਮੈਂ ਕਰਾਉਣਾ, ਤੇ ਬਾਕੀ ਤੇਰਾ ਇਲਾਜ ਉਹ ਤੇ ਮੈਂ ਜ਼ਰੂਰ ਹੀ ਲਾ ਕਰਾਉਂਗੀ, ਚਾਹੇ ਜੋ ਮਰਜ਼ੀ ਹੋ ਜੇ।
ਨਹੀਂ ਕਰਾ ਤੂੰ ਕਾਹਦੇ ਸਿਰੋਂ ਦੇਣਾ ਵਾ? ਤੈਨੂੰ ਕੁਝ ਨਜ਼ਰ ਆਉਣ ਡਿਆ ਵਾ?
ਨਜ਼ਰ ਤੇ ਮੰਮੀ ਮੈਨੂੰ ਆਉਂਦਾ ਵਾ, ਮੇਰੇ ਨਾਂ ਪੈਲੀ ਆ, ਪਰ ਉਹ ਪੈਲੀ ਤੇ ਤੇ ਕਬਜ਼ਾ ਸਿੰਦੇ ਦਾ ਵਾ, ਉਹ ਕਿਸੇ ਨੂੰ ਵੜਨ ਨਹੀਂ ਦਿੰਦਾ, ਤੇ ਮੈਂ ਹੁਣ ਦੱਸ ਕੀ ਕਰਾਂ?
ਨਾ ਪੁੱਤ, ਜ਼ਮੀਨ ਨਾ ਵੇਚਣ ਦਾ ਨਾਂ ਲਈ। ਜ਼ਮੀਨਾਂ ਕਿਤੇ ਬਣਦੀਆਂ ਵਾ? ਮਹਾਂ ਤੇ ਉਹ ਗੱਲ ਸਾਡੇ ਜ਼ਮੀਨ ਆਈ ਆ। ਬੇਸ਼ੱਕ ਉੱਥੇ ਸਿੰਦਾ ਬੈਠਾ ਵਾ, ਪਰ ਨਾਂ ਤੇ ਉਹ ਤੇਰੇ ਆ, ਅਖਵਾਉਣੀ ਤੇ ਤੇਰੀ ਆ। ਜੋ ਮਰਜ਼ੀ ਉਹ ਕਰਦਾ ਰਵੇ, ਜ਼ਮੀਨ ਤੇਰੇ ਨਾਂ ਤੇ ਬੋਲਦੀ ਤੇ ਉਹ ਤੇਰੀ ਆ।
ਮੰਮੀ, ਗੱਲ ਤੇ ਤੁਹਾਡੀ ਠੀਕ ਆ, ਮੇਰੇ ਨਾਂ ਤੇ ਬੋਲਦੀ ਜ਼ਮੀਨ ਹੈ ਤੇ ਮੇਰੀ ਆ, ਪਰ ਇਹੋ ਜਿਹੀ ਜ਼ਮੀਨ ਦਾ ਕੀ ਫਾਇਦਾ ਵਾ, ਵਿੱਚੋਂ ਫਸਲ ਕੱਢ ਕੇ ਤੇ ਉਹ ਵੇਚੀ ਵੱਟੀ ਜਾਵੇ, ਸਾਨੂੰ ਕੀ ਮਿਲਣਾ ਵਾ? ਤੁਹਾਡੇ ਇਲਾਜ ਨਾਲੋਂ ਨਾ ਇਸ ਟਾਈਮ ਤੇ ਕੁਛ ਨਹੀਂ ਕੀਮਤੀ ਹੈਗਾ। ਤੁਹਾਡਾ ਇਲਾਜ ਜ਼ਰੂਰੀ ਆ, ਬਾਕੀ ਗੱਲਾਂ ਬਾਅਦ ਚ ਸਹੀ। ਤੁਸੀਂ ਬਹਿ ਜਾਓ, ਮੈਂ ਤੁਹਾਡੇ ਲਈ ਚਾਹ ਲਿਆਉਣੀ ਘੁੱਟ ਬਣਾ ਕੇ, ਤੇ ਫੇਰ ਸੋਚਦੇ ਆਂ ਵੀ ਕੀ ਕਰਨਾ ਜ਼ਮੀਨ ਦਾ।
ਉਹ ਤਾਂ ਮੈਂ ਸੋਚ ਹੀ ਲਿਆ ਵਾ ਵੀ ਕੀ ਕਰਨਾ ਜ਼ਮੀਨ ਦਾ, ਤਾਂ ਹੀ ਕਰਕੇ ਤੇ ਮੈਂ ਇਹ ਸਕੀਮ ਲਾਈ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਇਹ ਮੇਰੇ ਡਿੱਕੇ ਚੜੇ ਤੇ ਇਹ ਮੇਰੇ ਜਾਲ 'ਚ ਗਈ ਆ ਫਸ। ਇਹਦਾ ਵੀ ਇਰਾਦਾ ਵਾ ਵੀ ਖਣੀ ਮੰਮੀ ਦੇ ਸੱਚੀ ਪਥਰੀ ਆ ਗਈ ਆ।
ਜਾਂਦਿਆਂ ਦਾ ਵਾਹਵਾ ਰਸਕਾ ਜਿਹਾ ਮਿਲ ਗਿਆ ਈ, ਆਉਂਦਿਆਂ ਕੁਛ ਨਹੀਂ ਮਿਲਿਆ। ਗੋੜੇ ਗੋੜੇ ਠੰਡ ਹੀ ਆਂਦੇ, ਠੰਡ ਹੈ ਨੀ ਗੀ, ਅੰਤਰੇ ਹੱਥ ਠਰ ਗਏ। ਚਾਹ ਘੁੱਟ ਹੁਣ ਬਣਾ ਕੇ ਤੇ ਪੀਨੀ ਆ। ਵੇ ਗੁਰਨਾਮ, ਵੇ ਗੁਰਨਾਮ, ਆਹ ਇੱਧਰ ਵੀ ਨਹੀਂ ਹੈਗਾ, ਬਿਸਤਰੇ 'ਚ ਉਦਾਂ ਹੀ ਪਈ ਰਜਾਈ ਨਾ ਇੱਧਰ ਹੀ ਹੈਗਾ। ਕੁਛ ਨਹੀਂ ਹਾਲ ਇਹਦਾ ਮੁੰਡੇ ਦਾ। ਘਰ ਜੇ ਕੋਈ ਪੈਸਾ ਧੇਲਾ ਨਹੀਂ ਹੈਗਾ ਤੇ ਹੋਰ ਦੇ ਸਾਰਾ ਸਮਾਨ ਅੰਦਰ ਬਾਹਰ ਭਰੇ ਆ ਨਾ, ਬੂਹੇ ਖੁੱਲੇ ਛੱਡ ਕੇ ਤੇ ਪਤਾ ਹੀ ਨਹੀਂ ਕਿੱਥੇ ਗਿਆ ਵਾ। ਇਸੇ ਕਰਕੇ ਤੇ ਮੈਂ ਇਕੱਲੇ ਨੂੰ ਛੱਡ ਕੇ ਨਹੀਂ ਜਾਂਦੀ ਕਿਤੇ। ਠੰਡ 'ਚ ਮੈਂ ਆਈ ਆ, ਮੈਂ ਕਿਹਾ ਚੱਲ ਘੁੱਟ ਚਾਹ ਪੀਨੀ ਬਣਾ ਕੇ, ਉਹ ਘਰ ਹੀ ਨਹੀਂ ਕਿਤੇ ਦਿਖਣ ਡਿਆ। ਗੇਟ ਵੀ ਖੁੱਲਾ ਵੀ ਤੂੰ ਗੇਟ ਹੀ ਬਾਹਰੋਂ ਮਾਰ ਜਾ, ਹੋਰ ਨਹੀਂ ਕੁਛ ਤੇ ਐ ਸੌਰ ਸਪੱਟ ਬੂਹੇ ਖੁੱਲੇ ਸਾਰੇ ਹੀ। ਹੱਦ ਹੋ ਗਈ ਇਹਦੇ ਵਾਲੀ ਕਿਤੇ। ਨਾ ਤੂੰ ਕਿੱਥੋਂ ਆਇਆ, ਕਿਹੜੀ ਗਜਾ ਚੜਿਆ ਤੂੰ? ਉਦੋਂ ਦਾ ਨਾ ਤਾਈ ਮੈਂ ਘਰ ਸਾਂਭ ਲਊ ਤੇ ਤੈਨੂੰ ਦਿਖਿਆ ਨਹੀਂ। ਜੇ ਮੈਂ ਕਿਤੇ ਜਾਣਾ ਹੈਗਾ ਫਿਰਨਾ ਤੇ ਮੈਂ ਜਿੰਦੇ ਮਾਰ ਜਾ। ਉਹ ਆ ਵੀ ਬੂਹਾ ਖੁੱਲਾ, ਬਾਹਰਲਾ ਵੀ ਗੇਟ ਵੀ ਖੁੱਲਾ, ਦੱਸਦਾ ਨੀ ਮੈਨੂੰ।
ਮੈਂ ਉਹ ਪਤੰਗ ਆਇਆ ਸੀ, ਮੈਂ ਉਹਦੇ ਮਗਰ ਚੱਲ ਗਿਆ, ਉਹ ਫੜਿਆ ਨਹੀਂ ਗਿਆ। ਉਹਨਾਂ ਦੇ ਮੁੰਡੇ ਨੇ ਫੜ ਲਿਆ ਗੁਆਂਢੀਆਂ ਦੇ ਨੇ।
ਤੇ ਪਤੰਗ ਦੇ ਮਗਰ ਤੇ ਤੂੰ ਚਲ ਗਿਆ, ਇੱਥੋਂ ਕੋਈ ਚੀਜ਼ ਚੁੱਕ ਕੇ ਲੈ ਜਾਂਦਾ ਫਿਰ ਤੂੰ ਕਿਹਨੂੰ ਚੋਰ ਆਖਣਾ ਸੀਗਾ?
ਨਹੀਂ ਖੜਦਾ ਕੋਈ ਵੀ, ਜੋ ਉਹਦਾ ਹੈਗਾ ਸੀ ਪੰਮੋ ਲੈ ਗਈ ਛਾੜਾ। ਹੁਣ ਕੀ ਖਾਣਾ ਕਿ ਨਹੀਂ ਅੱਡ ਕੋ।
ਆ ਥੋੜਾ ਬਹੁਤ ਘਰ ਪਿਆ ਵਾ, ਕੀ ਨੀ ਗਾ ਸਾਡੇ ਘਰ ਹੈਗਾ ਹੱਲੇ, ਸਭ ਕੁਛ ਮਹਾਰਾਜ ਨੇ ਦਿੱਤਾ ਸਾਨੂੰ।
ਨਹੀਂ ਖੜਦਾ ਕੋਈ ਵੀ। ਮੈਂ ਇੱਥੇ ਹੀ ਲਾਗੇ ਲਾਗੇ ਹੀ ਉਹਨਾਂ ਦੀ ਪੈਲੀ ਚ ਵੜਿਆ ਸੀ, ਮੇਰੇ ਪੈਰ ਲਿਬੜ ਗਏ ਸਾਰੇ ਹੋ ਗਏ।
ਕਦੋਂ ਦੀ ਮੈਂ ਇੱਥੇ ਆਣ ਕੇ ਬੈਠੀ, ਪੈਰ ਲਿਬੜ ਗਏ ਤੇਰੇ, ਗੂੰ ਮੇਦਾ ਆਇਆ ਤੇ ਲੋਕਾਂ ਦਾ, ਤੈਨੂੰ ਮਾਸਾ ਸ਼ਰਮ ਹੀ ਨਹੀਂ ਹੈਗੀ ਜੀ।
ਗੂੰ ਕਦੋਂ ਵਿਦਿਆ ਵੇਤਾਂ ਚੰਗੇ ਭਲੇ ਤਾਂ ਹੈਗੇ ਪੈਰ ਮੇਰੇ ਆਵੇ।
ਤੇ ਗੂੰ ਮੇਦਾ ਆਇਆ, ਹੋਰ ਕੀ ਆ? ਪਤੰਗਾਂ ਦੇ ਮਗਰ ਤੁਰਿਆ ਫਿਰਦਾ, ਇੱਕ ਰੁਪਈਏ ਦਾ ਗੁੱਡਾ ਨਹੀਂ ਤੇ ਤੁਰਿਆ ਫਿਰਦਾ ਮਗਰ ਮਗਰ ਆਲੀ ਵਾਲੀ। ਤੈਨੂੰ ਤੇ ਨਾ ਗੜਗੜੇ ਠੰਡ, ਮੈਂ ਬਿਸਤਰੇ 'ਚ ਬੈਠਾ ਤੇ ਬਿਸਤਰੇ 'ਚ ਨਿਕਲ ਕੇ ਚਲ ਗਿਆ ਬਾਹਰ।
ਬਿਸਤਰੇ ਬੈਠਾ ਸੀ, ਉਹ ਮੁੰਡੇ ਰੋਈ ਪਾਉਂਦੇ ਸੀ, ਤੰਗ ਆ ਗਈ, ਮੈਂ ਫੇਰ ਚੱਲ ਗਿਆ ਮਗਰ। ਮੈਨੂੰ ਪਤੰਗ ਲਿਆ ਕੇ ਦੇ, ਨਾਲੇ ਗੱਟੂ ਲਿਆ ਕੇ ਦੇ ਮੈਨੂੰ।
ਦਿੰਨੀ ਤੈਨੂੰ ਮੈਂ ਗੱਟੂ ਲਿਆਣ ਕੇ ਤੈਨੂੰ।
ਮੈਂ ਪੇਚਾ ਲਾਉਣਾ ਉਹਨਾਂ।
ਲਾਉਣਾ ਤੂੰ ਪੇਚਾ ਤੂੰ, ਤੈਨੂੰ ਸ਼ਰਮ ਹੀ ਨਹੀਂ ਹੈਗੀ ਮਾਸਾ। ਕਦੋਂ ਦੀ ਮੈਂ ਇੱਥੇ ਆਣ ਕੇ ਤੇ ਬੈਠੀ ਆ।
ਤੂੰ ਕਿੱਥੇ ਗਈ ਨਾਲੇ?
ਗਈ ਸੀ ਮੈਂ ਢੱਠੇ ਖੂਹ 'ਚ।
ਉਹ ਕਿੱਥੇ ਹੁੰਦਾ? ਮੈਨੂੰ ਹੀ ਖੜ।
ਖੜੂੰਗੀ ਤੈਨੂੰ ਵੀ ਜਦੋਂ ਟਾਈਮ ਆਊਗਾ ਫਿਰ।
ਹਾਂ।
ਹਲੇ ਟਾਈਮ ਨਹੀਂ ਆਇਆ ਤੇਰਾ ਖੜਨ ਦਾ।
ਦਸ ਵਜੇ ਇੱਥੇ ਗਈ ਤੂੰ?
ਦੱਸਣਾ ਕੀ ਮੈਂ ਤੈਨੂੰ, ਬਹੁਤ ਉੱਥੇ ਦੱਸਦੀ ਤੈਨੂੰ, ਚੱਲ ਅੰਦਰ ਬਹੁਤ ਰਜਾਈ 'ਚ।
ਇੱਥੇ ਮੈਂ ਖੜੋਤਾ, ਇੱਥੇ ਕੋਣਾ ਮੈਂ।
ਇੱਥੇ ਖਲੋਣਾ?
ਹਾਂ।
ਦੱਸਾਂ ਫਿਰ?
ਚੱਲ ਬਹਿਣਾ ਵਾ।
ਹਾਏ ਹਾਏ ਰੱਬਾ, ਮੇਰੀ ਸੜ ਜੇ ਕਿਸਮਤ, ਇਹਦਾ ਤੇ ਨਾ ਕਿਤੇ ਮੈਨੂੰ ਇਲਾਜ ਕਰਾਉਣਾ ਹੀ ਪੈਣਾ। ਦੱਸ ਕੀ ਕਰਾਂ ਮੈਂ? ਜੇ ਇਹਨੂੰ ਮੈਂ ਘੂਰ ਲੈਨੀ ਆ ਨਾ ਤੇ ਮੈਨੂੰ ਪੁੱਛ ਕੇ ਕੋਈ ਵੇਖੇ ਹਾਂ ਦਿਲ ਮੇਰੇ ਨੇ ਵੀ ਕੀ ਮੇਰੇ ਤੇ ਬੀਤਦੀਆਂ। ਤੇ ਜੇ ਕਿਤੇ ਮੈਂ ਮਰ ਮੁੱਕ ਗਈ ਨਾ, ਫੇਰ ਇਹਨੂੰ ਕਿੰਨੇ ਪੁੱਛਣਾ? ਹੁਣ ਤੈਨੂੰ ਮੈਂ ਪੁੱਛਦੀ ਆ ਤੇ ਮੁੜ ਕੇ ਇਹਨਾਂ ਨੇ ਨਾ ਸਿੰਦੇ ਹੁਣਾਂ ਨੇ ਵੀ ਨਾ ਤੇ ਪੱਲਾ ਹੀ ਝਾੜ ਦਿੱਤਾ ਵਾ। ਕੀ ਦੱਸ ਮੈਂ ਕਰਾਂ ਹੁਣ? ਇਹ ਰੁੱਸ ਕੇ ਤੇ ਅੰਦਰ ਬਹਿ ਗਿਆ ਮੂੰਹ ਵੱਟ ਕੇ। ਪੁੱਛਾਂ ਹੁਣ, ਮਨਾਵਾਂ ਇਹਨੂੰ ਅੰਦਰ ਜਾ ਕੇ। ਮੈਂ ਤਾਂ ਬੜੀ ਦੁਖੀ ਹੋ ਗਈ ਆ।
ਮੈਂ ਨੀ ਆਣਾ ਤਾਈ ਨਾ। ਮੈਂ ਕਿਹਾ ਮੈਨੂੰ ਪਤੰਗ ਲਿਆ ਦੇ, ਦਿੱਤੇ ਨਹੀਂ ਲਿਆ ਕੇ। ਮੈਂ ਨੀ ਨਾ ਬੋਲਣਾ ਬਾਲਣਾ। ਮੇਰੀ ਗੱਲ ਨਹੀਂ ਮੰਨਦੀ ਮੁੰਡੀ, ਨਾ ਮੈਨੂੰ ਸ਼ਹਿਰ ਕਰਦੀ ਨਾਲ, ਮੈਨੂੰ ਇਕੱਲੇ ਨੂੰ ਛੱਡ ਜਾਂਦੀ ਘਰ।
ਪੁੱਤ ਨਾ ਪੁੱਤ ਕਰ, ਮੈਂ ਤੈਨੂੰ ਘੂਰ ਤੇ ਲੈਣੀ ਆ, ਪਰ ਨਾ ਮੇਰਾ ਬੜਾ ਮਨ ਦੁਖੀ ਹੁੰਦਾ ਈ। ਨਾ ਕਰ ਏਦਾਂ, ਤਾਂ ਹੋ।
ਝੂਠ ਮਾਰਦੀ ਤੂੰ, ਝੂਠ ਮਾਰਦੀ ਆ।
ਨਹੀਂ ਮੈਂ ਝੂਠ ਮਾਰਦੀ ਪੁੱਤ? ਜੇ ਮੈਨੂੰ ਤੇਰਾ ਦੁੱਖ ਵਾ ਤਾਂ ਤੇਰੇ ਮਗਰ ਮੈਂ ਆਈ ਅੰਦਰ, ਨਹੀਂ ਤੇ ਮੈਂ ਉੱਥੇ ਬੈਠੀ ਰਹਿੰਦੀ ਰਮਾਨ ਨਾਲ।
ਹੂੰ। ਬੈਠੀ ਰਹਿ ਉੱਥੇ ਫਿਰ, ਜਾ।
ਤੇ ਫਿਰ ਚਾਹ ਨੀ ਬਣਾ ਕੇ ਪੀਣੀ ਸੀ ਮਾਂ ਪੁੱਤਾਂ ਨੇ?
ਜਾ ਪੀ ਲਾ।
ਪੀ ਲਾ, ਕਦੋਂ ਪੀਣੀ ਆ?
ਹਾਂ।
ਤੈਨੂੰ ਨੀ ਪਤਾ ਮੈਂ ਘਰ ਬਾਹਰ ਬੂਹਾ ਖੁੱਲਾ ਛੱਡ ਕੇ ਗਿਆ, ਮੈਂ ਕੁੰਡੇ ਹੀ ਮਾਰ ਜਾ।
ਮੈਂ ਪਤੰਗ ਲੈਣ ਗਿਆ ਸੀ, ਤੈਨੂੰ ਆਖਿਆ ਮੈਨੂੰ ਪਤੰਗ ਲਿਆ ਦੇ।
ਤੂੰ ਪਤੰਗ ਤੈਨੂੰ ਲਿਆਉਣਾ ਤੇ ਨਿਆਣਾ ਵਾ, ਤੈਨੂੰ ਮੈਂ ਪਤੰਗ ਦਵਾਂ ਲਿਆਣ ਲਿਆਣ। ਜਿਹੜਾ ਕੰਮ ਕਰਨ ਵਾਲਾ ਵਾ ਨਾ ਉਹ ਕੰਮ ਕਰ। ਹਾਂ ਲੀੜੇ ਲਾ ਪਰੋਲਾ ਜਿਹਾ, ਤਾਂ ਮੈਂ ਤੇਰੇ ਲਈ ਸੂਟ ਲਿਆਈ ਆ, ਇਹ ਪਾ।
ਮੈਂ ਨੀ ਪਾਉਣੇ ਪਾਉਣੇ।
ਕਿਉਂ ਪਾਉਣੇ ਕਿਉਂ ਨੀ ਗੇ?
ਇਹ ਵਧੀਆ।
ਇਹ ਨੀ ਮੈਨੂੰ ਚੰਗੇ ਲੱਗਦੇ, ਲਾ ਤੇ ਇਹਨਾਂ ਨੂੰ ਮੈਂ ਪਰੇ ਅੱਗ ਲਾਵਾਂ ਇਹਨਾਂ ਨੂੰ, ਸੜੇ ਜੇ ਤੂੰ ਲੀੜੇ ਪਾ ਛੱਡਦਾ ਤੂੰ।
ਮੈਨੂੰ ਚੰਗੇ ਲੱਗਦੇ, ਤੂੰ ਪਾ ਲਾ।
ਮੈਂ ਕਿੱਦਾਂ ਪਾ ਲਾਂ? ਲਿਆਈ ਤੇ ਮੈਂ ਤੇਰੇ ਲਈ ਆ। ਫੜ ਪਾ। ਗੁੜਗੁੜੇ ਠੰਡ ਵਾ ਤੇ ਪਾਈ ਫਿਰਦਾ ਤੇ ਪਰੋਲੇ ਆ ਜਿਆ ਤੂੰ। ਲੈ ਹਟ ਪਾ ਇਹਨਾਂ ਨੂੰ।
ਪਾ ਲੂੰ ਮੈਂ, ਸ਼ੇਰ ਰਹਿਣ ਦੇ ਤੂੰ।
ਆਹ ਵੇਖ ਤੇ ਸਹੀ ਚੰਗੇ ਆ, ਮਾਰੇ ਤੂੰ ਚਲਾ ਕੇ ਤੂੰ। ਖਰੇ ਮੈਨੂੰ ਜਾਪਦੇ ਲਾਉਣੇ ਪੈਣੇ ਤੇਰੇ।
ਮੈਂ ਨਹੀਂ ਲਾਉਣੇ, ਮੈਂ ਉੱਤੋਂ ਹੀ ਪਾ ਲੂੰ।
ਉੱਤੋਂ ਦੀ ਕੇ ਪਾ ਲੇਂਗਾ ਤੂੰ?
ਮੈਂ ਸੋਹਣਾ ਸੂਟ ਮੇਰਾ ਏ, ਮੇਰੇ ਵੀਰ ਨੇ ਦਿੱਤਾ ਮੈਨੂੰ।
ਬਹੁਤ ਤੇਰੇ ਵੀਰ ਨੇ ਦਿੱਤਾ ਇਹ ਸੂਟ ਕੇ ਰੰਗ ਲੱਗੇ ਇਹ ਸੂਟ ਨੂੰ, ਕਿਤੇ ਵੀਰ ਦੇ ਲੋੜਾ ਆਇਆ ਇਹ ਸੂਟਾਂ ਨੂੰ ਜਿਹੜਾ ਲਾਉਣ ਨੂੰ ਤੇਰਾ ਜੀ ਨਹੀਂ ਕਰਦਾ। ਹੁਣ ਕੀ ਤੇਰੇ ਵੀਰ ਵੱਲ ਜਿਹੜਾ ਵੀਰ ਦਾ ਘੜੀ ਕੁ ਪਿੱਛੇ ਨੂੰ ਨਾਂ ਲੈਣਾ ਮੇਰੇ ਲਾਗੇ।
ਵੀਰ ਆ ਮੇਰਾ ਉਹ।
ਵੀਰ ਫਿਰ ਤਦੇ ਆਇਆ ਤੇਰੇ ਲਾਗੇ, ਸੱਜੇ ਪੱਟੋ ਕੱਢਿਆ ਤੇਰਾ ਵੀਰ ਜਿਹੜਾ ਉਹ।
ਨਾ ਆਵੇ, ਕੋਈ ਗੱਲ ਨਹੀਂ। ਆਹ ਕੌਣ ਆ?
ਤੂੰ ਫੇਰ ਜਾਨਾ ਵਾ ਵੀਰ ਵੱਲ ਦੌੜ, ਮੈਨੂੰ ਨੀ ਪਤਾ ਇਹ ਕਿਹੜੀ ਬਾਤ ਕਿਹੜੀ ਨਹੀਂ।
ਆਹ ਪੰਮੋ ਨੀ?
ਆਹੋ ਪੰਮੋ ਵਾ, ਪੰਮੋ ਨੇ ਇੱਥੇ ਜੁੱਤੀਆਂ ਖਾਣੀਆਂ ਮੇਰੇ ਕੋਲ ਆਣ ਕੇ ਹੁਣ।
ਆਹ ਉਹਦੀ ਮੰਮੀ ਆ ਵੇ, ਸਿਰ ਵਾਹੁਣ ਡਈ ਉਹਦੀ।
ਆਹੋ ਵਾਹੁਣ ਡਈ ਸਿਰ ਆ, ਤੂੰ ਹਲ ਵਾਹੁਣ ਡਿਆ ਵਾ।
ਇਹ ਪਾਪਾ ਵਾ।
ਪਾਪਾ ਨੇ ਤੂੰ ਹੀ ਹਲ ਡਿਆ ਵਾਹੁਣ ਤਾਂ ਤੇਰੀ ਰੋਟੀ ਲੈ ਕੇ ਆਉਣ ਲੱਗੀ ਸਿਰ ਡਈ ਵਾਹੁਣ ਉਹਦੀ ਮਾਂ।
ਹੂੰ।
ਆਹੋ ਆਂਦੇ ਝਾਟਾ ਖਿਲਰਿਆ ਵਾਹ ਕੇ ਫਿਰ ਜਾਈ।
ਆਹ ਲੇਲਾ ਸਾਡਾ ਨੀ ਉਹ।
ਆਹੋ ਇਹ ਲੈ ਲਾ ਤੇਰਾ।
ਜਾ ਮੈਂ ਪਾ ਲੂੰਗਾ, ਜਾ।
ਚੱਲ ਪਾ ਫਿਰ ਉੱਠ ਤਾਂ। ਫੇਰ ਉਹਨਾਂ ਨੂੰ ਕੱਸੇ ਮਾਰੀ ਜਾਂਦਾ ਸ਼ਦਾਪੁਣਾ ਛੱਡ ਦੇ, ਮੈਂ ਤੈਨੂੰ ਆਖਣ ਡਈ ਸਮਝ ਜਾ ਮੇਰੀ ਗੱਲ।
ਇਹ ਕੱਸਿਆ ਮਾਰਨੋਂ ਹਟਣਾ ਹੀ ਨਹੀਂਗਾ ਤੂੰ। ਕੀ ਦੱਸ ਇਹਦਾ ਮੈਂ ਇਲਾਜ ਕਰਾਂ ਇਹਦਾ? ਇਹਦੇ ਭਰਾ ਤੇ ਹੀ ਮਰ ਮਰ ਜਾਂਦਾ। ਕੀ ਇਹ ਭਰਾ ਨੇ ਦਿੱਤੇ ਇਹਨੂੰ ਲੀੜੇ ਜਿਹੜੇ ਲਾਉਣ ਨੂੰ ਜੀ ਨਹੀਂ ਕਰਦਾ। ਕਿੰਨਾ ਕੁ ਨਿੱਘ ਵਾ ਇਹਨਾਂ ਚ ਕੱਸਿਆਂ ਜਿਹਾ ਚਮਤਰਾ ਕਿਤੇ। ਕਿੰਡੀ ਜਾਨ ਇਹਨੇ ਮੇਰੀ ਦੁਖੀ ਕੀਤੀ ਇਹਨੇ। ਮੈਂ ਮਰ ਗਈ ਅੰਤਰੀ ਠੰਡ ਚ ਜਾ ਕੇ ਲਿਆਈ ਸੂਟ ਤੇ ਫਿਰ ਭਰਾ ਦਾ ਹੀ ਭੋਗ ਪਾਉਂਦਾ ਵਿੱਚ। ਵੇਖਾਂ ਲਾਇਕ ਨਹੀਂ ਇਹਨੇ।
ਮੇਰੇ ਮਗਰੋਂ ਕਿੰਨੇ ਚੰਡ ਕੱਢੇ ਆ ਕਿ ਕੁੜੀ ਨੇ, ਕਿਤੇ ਐਂ ਸਾਫ਼ ਸਫਾਈ ਕਰਦੀ ਆ, ਮਾਸਾ ਨੀ ਕਿਤੇ ਖਲਾਰਾ ਰਹਿਣ ਦਿੱਤਾ। ਇੰਨਾ ਵਾ, ਚੱਲ ਮੈਂ ਚੱਲ ਜਾਂਦੀ ਆ, ਮਗਰੋਂ ਕੰਮ ਧੰਦਾ ਕਰ ਲੈਂਦੀ ਆ। ਆ ਗਈ ਆ ਗਈ ਆ। ਹਾਏ ਹਾਏ ਮਰ ਗਈ ਓ, ਹਾਏ ਰੱਬਾ ਵੇ। ਨੀ ਪੰਮੋ, ਨੀ ਪੁੱਤ ਉਰੇ ਆ। ਹਾਏ ਪੁੱਤ ਉਰੇ ਆ, ਮੈਂ ਕੋਈ ਤੇਰੇ ਨਾਲ ਗੱਲ ਕਰਨੀ ਦਿਲ ਦੀ।
ਕੀ ਗੱਲ ਕਰਨੀ ਤੁਸੀਂ ਮੰਮੀ? ਫੇਰ ਪੀੜ ਸਿਰ ਪਈ ਆ?
ਹਾਏ ਪੁੱਤ ਬਹੁਤ ਜ਼ਿਆਦਾ ਪੀੜ ਹੋਣ ਡਈ, ਮੇਰੇ ਕੋਲ ਤੇ ਚੱਲੀ ਵੀ ਨੀ ਜਾਣ ਡਈ। ਮੈਨੂੰ ਪੁੱਤ ਦਵਾਈ ਤੇ ਅੱਗੇ ਖਾਧੀ ਆ, ਹੁਣ ਤੇ ਦਵਾਈਆਂ ਵੀ ਅਸਰ ਕਰਨੋਂ ਹਟ ਗਈਆਂ ਈ।
ਦਵਾਈ ਦਵਾਂ?
ਮੈਨੂੰ ਤਾਂ ਲੱਗਦਾ ਮੇਰਾ ਅੰਤ ਹੀ ਆ ਹੁਣ ਆ ਗਿਆ।
ਮੰਮੀ ਏਦਾਂ ਕਿਉਂ ਕਹਿੰਨੀ ਆ?
ਹਾਏ
ਜਦੋਂ ਤੂੰ ਏਦਾਂ ਕਹਿੰਨੀ ਮੇਰੇ ਦਿਲ ਨੂੰ ਹੋਲ ਪੈਂਦੇ ਆ। ਏਦਾਂ ਨਾ ਕਿਹਾ ਕਰ।
ਹਾਏ ਪੁੱਤ ਇੱਕ ਤੂੰ ਹੀ ਆ, ਮੈਂ ਤੇਰੇ ਨਾਲ ਇੰਨਾ ਕੁਝ ਕੀਤਾ ਵਾ, ਤੂੰ ਫੇਰ ਮੈਨੂੰ ਤੱਤਾ ਠੰਡਾ ਦਿੰਨੀ ਆ। ਮੇਰੀ ਧੀ ਮੈਨੂੰ ਮਾਫ਼ ਕਰ ਦੇ, ਮੈਂ ਬਹੁਤ ਗਲਤੀਆਂ ਕੀਤੀਆਂ ਵਾ, ਪਰ ਤੂੰ ਨੀ ਮਤਰੇਈ ਮਾਂ ਮੈਨੂੰ ਸਮਝਿਆ, ਮੈਂ ਤੈਨੂੰ ਮਤਰੇਈ ਸਮਝਦੀ ਰਹੀ।
ਮੰਮੀ ਏਦਾਂ ਦੀਆਂ ਕਿਉਂ ਗੱਲਾਂ ਕਰਦੇ ਜੇ?
ਏ
ਫੇਰ ਕੀ ਹੋ ਗਿਆ ਵਾ? ਤੁਹਾਡੇ ਕੋ ਹੋ ਜਾਣ, ਮੇਰੇ ਕੋ ਨਾ ਹੋਵੇ। ਤੁਸੀਂ ਵੱਡੇ ਹੀ ਹੋ, ਭਾਵੇਂ ਜਿੱਦਾਂ ਮਰਜ਼ੀ ਆ। ਤੁਸੀਂ ਮੈਨੂੰ ਮਾਸਾ ਕੁ ਜਿੰਨੀ ਨੂੰ ਪਾਲਿਆ ਵਾ ਤਾਂ ਕੀਤਾ ਵਾ, ਮੈਂ ਤੁਹਾਡਾ ਇਹ ਅਹਿਸਾਨ ਨਹੀਂ ਭੁਲਾ ਸਕਦੀ।
ਪਰ ਪੁੱਤ ਮੇਰੇ ਹੁਣ ਦਿਨ ਥੋੜੇ ਰਹਿ ਗਏ ਆ, ਮੈਂ ਤੈਨੂੰ ਤਾਂ ਕਹਿਣ ਡਈ ਮੇਰੀ ਧੀ ਮੈਨੂੰ ਮਾਫ਼ ਕਰ ਦੇ ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਤੇ।
ਮੰਮੀ ਅਸੀਂ ਤੇਰਾ ਇਲਾਜ ਕਰਾਵਾਂਗੇ, ਗਲਤੀ ਤੁਹਾਡੇ ਕੋ ਕੋਈ ਨਹੀਂ ਹੋਈ ਹੈਗੀ।
ਹਾਏ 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 ਪੁੱਤ ਕਿੱਥੋਂ ਇਲਾਜ ਹੋਣੇ ਆ, ਪੰਡਾਂ ਰੁਪਈਏ ਲੱਗਣੇ ਆ, ਮੇਰੇ ਤੇ ਕਿੰਨੇ ਲਾਉਣੇ ਆ, ਇੱਥੇ ਕਿਹੜਾ ਤੇਰਾ ਪਿਓ ਬੈਠਾ ਜਿਹਨੇ ਲਾ ਦੇਣੇ ਆ।
ਮੰਮੀ ਅਸੀਂ ਪੈਲੀ ਵੇਚ ਦਾਂਗੇ ਆਪਣੀ।
ਹਾਏ ਹਾਏ ਪੁੱਤ ਜੇ ਤੂੰ ਫਿਰ ਜ਼ਿਆਦਾ ਹੀ ਖਹਿੜੇ ਪੈ ਗਈ ਆ ਪੈਲੀ ਦੀ ਤੇ ਮੈਨੂੰ ਨਾ ਉੱਥੇ ਹਸਪਤਾਲ ਇੱਕ ਪ੍ਰਾਪਰਟੀ ਡੀਲਰ ਟੱਕਰਿਆ ਸੀ, ਫਿਰ ਮੈਂ ਉਹਦੇ ਨਾਲ ਗੱਲ ਕਰ ਲੈਂਦੀ ਆ। ਮੈਂ ਮਾੜੀ ਜਿਹੀ ਗੱਲ ਛੇੜੀ ਸੀ ਵੀ ਇੱਦਾਂ ਸਾਡੀ ਝਗੜੇ ਦੀ ਪੈਲੀ ਆ ਤੇ ਸਾਡੀ ਵਿਕਦੀ ਨਹੀਂ, ਮੈਨੂੰ ਪੈਸਿਆਂ ਦੀ ਲੋੜ ਵਾ। ਤੇ ਉਹ ਆਂਦਾ ਸੀ ਕੋਈ ਗੱਲ ਨਹੀਂ, ਤੁਸੀਂ ਬਸ ਇੱਕ ਵਾਰੀ ਸਾਈਨ ਕਰ ਦਿਓ, ਬਾਕੀ ਕਬਜ਼ਾ ਲੈਣਾ ਸਾਡੀ ਗਰੰਟੀ ਆ।
ਮੰਮੀ ਚਲੋ ਜੇ ਅਗਲਾ ਇੰਨੀ ਗੱਲ ਆਂਦਾ ਵਾ ਨਾ ਤੇ ਤੁਸੀਂ ਉਹਨਾਂ ਦੇ ਨਾਲ ਗੱਲ ਕਰੋ, ਅਸੀਂ ਅੱਧਾ ਕੁ ਕਿੱਲਾ ਦੇ ਦਿੰਨੇ ਆ ਪੈਲੀ, ਅਸੀਂ ਕੀ ਲੈਣਾ ਵਾ?
ਹਾਏ,
ਤੁਹਾਡੀ ਜੇ ਸਿਹਤ ਖਰਾਬ ਹੋ ਗਈ ਤੇ ਫਿਰ ਮੈਂ ਕੀ ਕਰੂੰਗੀ ਇਕੱਲੀ?
ਇਸੇ ਗੱਲ ਦਾ ਤੇ ਪੁੱਤ ਮੈਨੂੰ ਝੋਰਾ ਵਾ, ਜੇ ਮੈਨੂੰ ਕੁਝ ਹੋ ਗਿਆ ਤੇ ਤੇਰਾ ਇੱਥੇ ਕੌਣ ਵਾ?
ਮੰਮੀ ਅਸੀਂ ਹੁਣ ਬਹੁਤੀਆਂ ਗੱਲਾਂ ਨਹੀਂ ਜਾਣਦੇ, ਜੇ ਤੁਸੀਂ ਕਿਸੇ ਦੇ ਨਾਲ ਗੱਲ ਕੀਤੀ ਆ ਨਾ ਤੇ ਤੁਸੀਂ ਮਿੰਟ ਨਾ ਲਾਓ, ਅਸੀਂ ਉੱਥੋਂ ਅੱਧਾ ਕਿੱਲਾ ਵੇਚ ਦਿੰਨੇ ਆ, ਤੁਹਾਡਾ ਇਲਾਜ ਕਰਾਉਣਾ ਜ਼ਰੂਰੀ ਆ।
ਹਾਏ ਹਾਏ ਹਾਏ
ਤੇ ਹੁਣ ਇੱਥੇ ਰਹਿ ਕੇ ਨਾ ਮੈਂ ਤੁਹਾਡੀ ਸੇਵਾ ਕਰਨੀ ਆ, ਮੇਰੇ ਨਾ ਹੁਣ ਵਿਆਹ ਬਾਰੇ ਤੁਸੀਂ ਸੋਚਿਓ ਕਿ ਇਹਦਾ ਵਿਆਹ ਕਰਨਾ ਵਾ।
ਹਾਏ ਹਾਏ। ਨਹੀਂ ਪੁੱਤ, ਹੁਣ ਨਹੀਂ ਮੈਂ ਤੇਰਾ ਵਿਆਹ ਕਰਨਾ, ਹੁਣ ਮੈਨੂੰ ਸਮਝ ਲੱਗ ਗਈ ਆ। ਹੁਣ ਮੇਰੇ ਕੋਲ ਮੈਨੂੰ ਤੱਤਾ ਠੰਡਾ ਦਿੰਨੀ ਆ, ਦਵਾਈ ਦਾਰੂ ਦਿੰਨੀ ਆ। ਜੇ ਮੈਂ ਤੈਨੂੰ ਵਿਆਹ ਤਾ ਤੇ ਮੈਨੂੰ ਕਿੰਨੇ ਇੱਥੇ ਸਾਂਭਣਾ ਵਾ? ਹਾਏ ਹਾਏ ਹਾਏ, ਗਰਮ ਕਰ ਲਿਆ ਮੇਰਾ ਪੁੱਤ ਘੁੱਟ।
ਚੱਲ ਮੰਮੀ ਤੁਸੀਂ ਬਹਿ ਜਾਓ ਤੇ ਮੈਂ ਦਵਾਈ ਲਿਆਉਣੀ ਤੁਹਾਡੇ ਲਈ, ਨਾਲੇ ਪਾਣੀ ਲੈ ਕੇ ਆਉਣੀ ਆ।
ਹਾਏ ਹਾਂ ਪੇ ਵੇਖਿਆ ਮੇਰਾ ਡਰਾਮਾ, ਕੁੜੀ ਨੂੰ ਪੂਰਾ ਯਕੀਨ ਹੋ ਗਿਆ ਵੀ ਜਿੱਦਾਂ ਮੰਮੀ ਕਿਤੇ ਸੱਚੀ ਬੜੀ ਤੰਗ ਵਾ। ਮੰਮੀ ਤੇ ਤੰਗ ਤੇਰੇ ਵਰਗੇ ਨੂੰ ਕਰਕੇ ਨਾ ਰੱਜੇ, ਇਸੇ ਭੱਜ ਨਾਲ ਪਾਣੀ ਤੱਤਾ ਕਰ ਕਰ ਲਿਆਊਗੀ ਤੇ ਨਾਲੇ ਮੰਜੇ ਤੇ ਕੰਬਲ ਨਾਲ ਕੰਬਲ 'ਚ ਬਹਿਨੇ ਟੌਰ ਨਾਲ। ਉੱਦਾਂ ਤੇ ਇਹਨੇ ਕਹਿਣਾ ਸੀ ਮੰਮੀ ਆ ਲਿਆ ਦੇ ਬਾਹਰੋਂ, ਜੇ ਲਿਆ ਦੇ ਬਾਹਰੋਂ, ਟਿਕਣ ਨਹੀਂ ਦੇਣਾ। ਦੁਕਾਨੇ ਤੇ ਮੈਂ ਨਹੀਂ ਇਹਨੂੰ ਡਰਦੀ ਨੂੰ ਘੱਲਦੀ। ਕੋਈ ਨਹੀਂ, ਹੁਣ ਜੋ ਕੁਝ ਹੈਗਾ ਨਾ ਇੱਥੇ ਚਾਰ ਨਾ ਖਾ ਤੇ ਨਾਲੇ ਮੈਨੂੰ ਖਵਾਲਦੀ।
ਲੈ
ਉਹ ਥੋੜਾ ਓਏ ਹੌਲੀ ਹੌਲੀ ਚਲਾ ਓਏ, ਬਹੁਤ ਬੁਰਾ ਹਾਲ ਹੈ।
ਲੈ ਵੀ ਸਿੰਦੇ ਭਾ ਗਿਆ ਤੇਰਾ ਘਰ।
ਓਏ
ਧਿਆਨ ਨਾਲ, ਧਿਆਨ ਨਾਲ।
ਆਏ, ਆ ਜਾ ਆ ਜਾ ਮੇਰਾ ਵੀਰ, ਅੰਦਰ ਸਾਡੇ ਮਾੜਾ ਜਿਹਾ ਯਾਰ।
ਮੇਰੀ ਉਹ ਨਹੀਂ ਨਹੀਂ ਮੇਰਾ ਭਰਾ, ਅੰਦਰ ਨੀਗਾ ਮੈਂ ਆਉਣਾ। ਮੇਰੀ ਸੁਣ ਗੱਲ ਨਾਲੇ ਇੱਕ ਥੋੜਾ ਨਾ ਹੁਣ ਅਕਲ ਤੋਂ ਕੰਮ ਲੈ।
ਉਹ
ਤੈਨੂੰ ਪਤਾ ਵਾ ਤੇਰੀ ਕਿਹੜੀ ਆਪਣੀ ਪੈਲੀ ਆ।
ਓਏ,
ਜਿੱਦਾਂ ਤੈਨੂੰ ਮੈਂ ਛੁਡਾ ਕੇ ਲਿਆਇਆ ਵਾ ਨਾ, ਅਗਲੇ ਨੇ ਮਾਰ ਦੇਣਾ ਤੈਨੂੰ ਕੁੱਟ-ਕੁੱਟ ਕੇ ਜੇ ਮੈਂ ਨਾ ਜਾਂਦਾ ਤੇ। ਸਿਰ ਤੇਰਾ ਪਾੜਤਾ, ਨਿੱਕੇ ਨਿੱਕੇ ਤੇਰੇ ਨਿਆਣੇ ਆ, ਦੋ ਕੁੜੀਆਂ ਦਾ ਤੂੰ ਪਿਓ ਆ। ਉਹ ਮੇਰੀ ਗੱਲ ਸੁਣ ਡਿਆ ਕਿ ਨਹੀਂ?
ਉਹ ਬਹੁਤ ਓਏ ਸੁਣ ਡਿਆ ਵਾ, ਜਦੋਂ ਕੋਈ ਪੈਲੀ ਚ ਵੜਦਾ ਵਾ ਨਾ, ਇੱਕ ਤੇ ਸੱਪ ਲੇਟਦਾ ਵਾ ਓਏ।
ਉਹ ਤੇਰੀ ਆ।
ਨਹੀਂ ਨਹੀਂ ਜਰਿਆ ਜਾਂਦਾ, ਸਾਡੀ ਆ ਕਿਹਦੀ ਆ ਉਹ?
ਉਹ ਭਰਾਵਾ, ਪੈਲੀਆਂ ਇੱਥੇ ਰਹਿ ਜਾਣੀਆਂ ਵਾ, ਤੂੰ ਨਵਾਂ ਨਰੋਇਆ ਰਹਿ ਤੇ ਤੇਰੇ ਕੋ ਆਪਣੀ ਜਿਹੜੀ ਹੈਗੀ ਨਾ ਉਹ ਸਾਂਭ ਲਾ।
ਆਏ ਆਏ
ਐਵੇਂ ਕਿਸੇ ਦੀ ਪੈਲੀ ਦੇ ਮਗਰ ਨਾ ਆਪਣੇ ਘੱਗਰ ਨਾ ਖਲਾ ਕੇ ਬਹਿ ਜੀ। ਤੇ ਜਾ ਜਾ ਕੇ ਹੁਣ ਚਾਹ ਚੂ ਪੀ ਤੇ ਰੈਸਟ ਕਰ।
ਓਏ ਆ ਜਾ, ਮੈਂ ਕਹਿੰਦਾ ਦੋ ਮਿੰਟ ਤੂੰ ਵੀ ਚਾਹ ਪੀ ਕੇ ਘੁੱਟ ਚੱਲ ਜੀ ਭਰਾਵਾ।
ਉਹ ਨਹੀਂ ਨਹੀਂ, ਮੈਂ ਜਾਣਾ ਵਾ, ਮੈਨੂੰ ਕੰਮ ਵਾ ਹੋਰ ਵੀ ਕਿਤੇ।
ਆਏ, ਉਹ ਤੂੰ ਵੀ ਨਿਗਾਹ ਦੇ ਉੱਤੋਂ ਦੀ ਕੰਜਰ ਤੇ ਆਏ।
ਭਰਾ ਪਤਾ ਨਹੀਂ ਲੱਗਾ।
ਆਏ, ਅੱਗੇ ਤੁਰਿਆ ਨਹੀਂ ਜਾਂਦਾ ਉੱਤੋਂ ਟਾਇਰ ਤੂੰ ਨਿਗਾਹਤਾ ਪੈਰ ਦੇ।
ਅੱਜ ਵਾਵਾ ਧੁੱਪ ਲੱਗੀ ਮਾੜੀ ਜੀ ਤੇ ਬੂਟ ਧੋਤੇ, ਚੱਪਲਾਂ ਨਿਆਣਿਆਂ ਦੀਆਂ ਸਾਫ਼ ਹੋ ਗਈਆਂ। ਬੜੀਆਂ ਹੀ ਗੰਦਾ ਗੰਦੀਆਂ ਕਰਦੇ ਆ ਨਿਆਣੇ।
ਹਾਏ, ਆ ਕੀ ਹੋ ਗਿਆ ਤੁਹਾਨੂੰ? ਹਾਏ, ਕਿੱਦਾਂ ਸੱਟ ਲਵਾ ਲਈ ਆ?
ਨਹੀਂ, ਬੈਤ ਲਿਆਂਦੇ ਮਾੜਾ ਜਿਹਾ।
ਹਾਂ, ਤੁਸੀਂ ਤੇ ਪੈਲੀਆਂ ਵੱਲ ਗਏ ਸੀ ਤੇ ਸੱਟ ਕਿੱਦਾਂ ਲੱਗ ਗਈ? ਮੈਨੂੰ ਦੱਸੋ ਛੇਤੀ।
ਓਏ ਮੈਂ ਪੈਲੀ ਵੱਲ ਹੀ ਗਿਆ ਸੀ, ਉਹ ਕਣਕ ਭਰ ਲਈ ਉਹਨੇ ਵੇਖਣ ਗਿਆ ਸੀ। ਇਹਨਾਂ ਨੇ ਨਾ ਪੈਲੀ ਕਿਸ ਨੂੰ ਜਾਪਦੀ ਵੇਚਤੀ ਆ।
ਮੈਨੂੰ ਨਹੀਂ ਲੱਗਦਾ ਤੁਸੀਂ ਪੈਲੀ ਵੱਲ ਗਏ ਸੀ, ਤੁਸੀਂ ਤਾਂ ਹੋਰ ਬੰਨਿਓ ਲੱਗਦਾ ਆਏ ਜੇ ਜਿਹੜੀ ਸੱਟ ਲਵਾ ਲਈ ਹੈ। ਮੈਨੂੰ ਸੱਚ ਦੱਸੋ, ਸੱਚੀ ਪੈਲੀ ਵੱਲ ਗਏ ਸੀ?
ਉਹ ਗੱਲ ਤੇ ਸੁਣੇਗੀ।
ਹਾਂ।
ਉਹ ਮੈਂ ਪਰਲੀ ਪੈਲੀ ਵੱਲ ਗਿਆ ਜਿੱਧਰ ਤਾਈ ਦੀ ਪੈਲੀ ਆ, ਉੱਥੇ ਨਾ ਪੰਜ ਛੇ ਜਾਣੇ ਸੀ ਤੇ ਨਿਸ਼ਾਨੀਆਂ ਲਾਉਣ ਡੇ ਪੈਲੀ ਦੇ ਵਿੱਚ ਵੀ ਵਲਣ ਵਾਸਤੇ ਤਾਰ ਤੂਰ ਵਾਸਤੇ।
ਹਾਂ।
ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਕੌਣ ਹੀ ਹੋ ਤੁਸੀਂ, ਇਹ ਤੇ ਸਾਡੀ ਪੈਲੀ ਆ। ਉਹ ਕਹਿੰਦੇ ਆਏ ਓਏ, ਉਹ ਹੋ
ਹਾਏ, ਵਾਹਵਾ ਲੱਗੀਆਂ ਲੱਗਦਾ ਸੱਟਾਂ।
ਨਹੀਂ, ਉਹ ਕਹਿੰਦੇ ਪੈਲੀ ਅਸੀਂ ਮੁੱਲ ਲੱਲੀ ਆ।
ਹਾਂ।
ਮੈਂ ਕਿਹਾ ਮੈਂ ਨਹੀਂ ਕਿਸੇ ਨੂੰ ਤਾਰ ਤੂਰ ਲਾਉਣ ਦੇਣੀ ਇੱਥੇ। ਇੰਨੀ ਗੱਲ ਮੇਰੇ ਮੂੰਹ 'ਚ ਮੈਨੂੰ ਚਵੇਂ ਪੰਜੇ ਪੈ ਗਏ ਨੇ, ਮੈਨੂੰ ਬਹੁਤ ਕੁੱਟਿਆ ਈ ਉਹਨਾਂ ਨੇ।
ਹਾਏ, ਨਖੱਤਿਆਂ ਨੇ ਲੱਗਦਾ ਵਾਹਵਾ ਹੀ ਸੱਟਾਂ ਲਾਈਆਂ ਵਾ। ਕੀ ਕਰਾਂ ਮੈਂ?
ਗੁਰ ਗੁਰਮੀਤ ਆ, ਮੇਰੀ ਲੱਤ ਦੁਖੀ ਜਾਣ ਡਈ ਏ ਬਹੁਤ ਜ਼ਿਆਦਾ। ਏਦਾਂ ਕਰ, ਉੱਥੋਂ ਰੋੜਾ ਰਾੜਾ ਗਰਮ ਕਰਕੇ ਨਾ ਮੈਨੂੰ ਸੇਕ ਦੇ, ਮੇਰੀ ਲੱਤ ਨਹੀਂ ਤੁਰਨ ਡਈ।
ਹੁਣ ਤੁਹਾਨੂੰ ਮੈਂ ਰੋੜਾ ਦਵਾਂ ਗਰਮ ਕਰਕੇ ਸੇਕ ਦੇਣੀ ਤੇ ਮੈਂ ਪਹਿਲਾਂ ਰੋਣੀ ਹੁੰਨੀ ਹਾਂ ਕਿ ਨਾ ਉਧਰ ਪੈਲੀ ਦੇ ਨਾਲ ਪੰਗੇ ਲਓ। ਤੁਹਾਨੂੰ ਮੈਂ ਉਧਰ ਕਿੰਨਾ ਸਮਝਾਇਆ ਸੀ, ਇਸੇ ਕਰਕੇ ਸਮਝਾਇਆ ਸੀ ਕਿ ਆਹ ਕੰਮ ਹੋਣਾ ਵਾ, ਮੈਨੂੰ ਦੇਖਦਾ ਸੀ, ਤੇ ਪਰ ਨਾ ਬੰਦਿਆ ਤੂੰ ਨਾ ਕਿਸੇ ਗੱਲੋਂ ਟੱਲੀ। ਹੁਣ ਚੰਗਾ ਰਹਿ ਗਿਆ ਨਾ ਲਵਾ ਕੇ ਸੱਟਾਂ।
ਓਏ ਓਏ ਟੱਕ ਪੈਲੀ ਦਾ ਨਹੀਂ ਜਰਿਆ ਜਾਂਦਾ ਵੇਖ ਕੇ।
ਪੈਲੀ ਵੱਲ ਨੀ ਵੇਖ ਕੇ ਜਰਿਆ ਜਾਂਦਾ ਤੇ ਆਪਣੇ ਹਾਲ ਵੇਖ ਲਿਆ।
ਓਏ ਉਹਦੇ ਭਲਾ ਹੋਵੇ ਉਹ ਗੁਆਂਢੀ ਦਾ, ਨਹੀਂ ਉਹਨੇ ਮੈਨੂੰ ਛਡਾ ਲਿਆ ਆ, ਪੱਟੀ ਕਰਾ ਕੇ ਵਿਚਾਰਾ ਮੈਨੂੰ ਇੱਥੇ ਤਾਰ ਕੇ ਚਲ ਗਿਆ। ਮੇਰਾ ਬਹੁਤ ਬੁਰਾ ਹਾਲ, ਮੈਨੂੰ ਕਿਤੇ ਲੈ ਜਾਓ ਜਾਂ ਮੈਨੂੰ ਸੇਕ ਦੇ, ਮੇਰੀ ਲੱਤ ਨਹੀਂ ਉਹ ਤੁਰਨ ਡਈ।
ਪਤਾ ਤੇ ਇੰਨਾ ਸੋਚੋ ਇੰਨਾ ਸੋਚੋ ਕਿ ਜੇ ਨਾ ਉਹ ਮੁੰਡਾ ਲਾਗੇ ਹੁੰਦਾ ਤੇ ਇਹਨਾਂ ਨੇ ਕਿੰਨੀਆਂ ਕੁ ਹੋਰ ਸੱਟਾਂ ਲਾ ਦੇਣੀਆਂ ਸੀ। ਹਜੇ ਤੇ ਮਾੜੇ ਜਿਹਾ ਸਿਰ ਤੇ ਲੱਗੀਆਂ ਤੇ ਓਦਾਂ ਗੁੱਜੀਆਂ ਇੰਨੀਆਂ ਲਾਤੀਆਂ ਵਾ।
ਓਏ ਕੱਲਾ ਵੇਖ ਕੇ ਪੈ ਗਏ ਆ ਨਾ ਮੈਨੂੰ, ਕੋਈ ਨਹੀਂ ਮੈਨੂੰ ਕਾਇਮ ਹੋ ਲੈਂਦੇ, ਮੈਂ ਕੁੱਟ ਖਾਣ ਵਾਲਾ ਵਾਂ ਕਿਤੇ?
ਤੇ ਕੱਲਾ ਹਰ ਵੇਲੇ ਕੰਮ ਕਰਨ ਕੱਲੇ ਨੇ ਜਾਣਾ ਕਿ ਤੁਸੀਂ ਫੌਜਾਂ ਨਾਲ ਖੜਨੀਆਂ ਵਾ?
ਮੈਂ ਤੈਨੂੰ ਕਹਿਣ ਡਿਆ ਮੇਰੇ ਲੱਤ ਨੂੰ ਸੇਕ ਦੇ ਲਿਆ ਕੇ ਕੋਈ, ਮੈਨੂੰ ਰੋੜਾ ਰੜਾ ਗਰਮ ਕਰ, ਪਾਣੀ ਘੁੱਟ ਦੇ ਦੇ, ਸਿਰ ਖਾਈ ਜਾਂਦੀ ਮੇਰਾ ਤੂੰ ਵੀ।
ਇਹ ਤੇ ਬਹਿ ਗਿਆ ਬੇੜਾ ਤਾਈ ਦਾ। ਤੁਹਾਨੂੰ ਤੇ ਮੈਂ ਦਿੰਨੀ ਸੇਕ ਬਾਅਦ ਚ ਆਣ ਕੇ, ਪਹਿਲਾਂ ਮੈਂ ਤਾਈ ਨੂੰ ਸੇਕ ਦੇ ਕੇ ਆਵਾਂ ਜਿਹੜੀ ਔਂਤਰੀ ਨਖੱਤੀ ਸਾਡੀਆਂ ਜੜ੍ਹਾਂ 'ਚ ਬਹਿ ਗਈ ਆ।
ਆਹ, ਉਹ ਲੜਾਈ ਨੂੰ ਆਵਾਜ਼ਾਂ ਮਾਰਦੀ ਏ ਚੌਵੀ ਘੰਟੇ। ਉਹ ਮੈਨੂੰ ਪਾਣੀ ਦੇ ਘੁੱਟ ਦੇ ਜਾ।
ਆ ਪਾਣੀ ਮੈਂ ਬਾਅਦ ਚ ਦਿੰਨੀ ਆਣ ਕੇ, ਸੰਗ ਨੀ ਸੁੱਕ ਚੱਲਿਆ ਤੇਰਾ ਏਡੀ ਛੇਤੀ।
ਆਏ ਓਏ, ਇਹਨੂੰ ਦੇਖਦਾ ਨਹੀਂ ਬੰਦਾ ਮਰਨੇ ਪਿਆ ਓਏ। ਇਹ ਬੁੱਢੀ ਨੀ ਕਿਸੇ ਦਾ ਕਰਦੀ ਯਕੀਨ। ਮਾਰਤਾ ਓਏ ਕੁੜੀ ਆ, ਆਏ ਓਏ। ਆਹ।